ਕੱਥੂ ਨੰਗਲ ਟੂਲ ਪਲਾਜ਼ਾ ਦੇ ਨੇੜੇ ਅਲਕੜੇ ਝੰਡੇ, ਜਿੱਥੇ ਕਿ ਇੱਕ ਦੇਰ ਰਾਤ ਨੌਜਵਾਨ ਨੂੰ ਤੇਜ਼ ਰਫ਼ਤਾਰ ਕਾਰ ਨੇ ਕੁਚਲਿਆ। ਮੌਕੇ ਤੇ ਹੀ ਨੌਜਵਾਨ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਵਿੱਚ ਰੋਸ ਜਤਾਇਆ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਸੜਕ ਸੁਰੱਖਿਆ ਮੁਹਿੰਮ ਚਲਾਈ ਜਾ ਰਹੀ ਹੈ, ਪਰ ਉੱਥੇ ਕੋਈ ਵੀ ਮੌਕੇ ਤੇ ਨਹੀਂ ਪੁੱਜਿਆ। ਅੱਧੇ ਘੰਟੇ ਤੋਂ ਵੱਧ ਜਿਹੜੀ ਉੱਥੇ ਨੌਜਵਾਨ ਦੀ ਲਾਸ਼ ਪਈ ਰਹੀ, ਨਾ ਤੇ ਕੋਈ ਟੂਲ ਪਲਾਜ਼ੇ ਦਾ ਕਰਮਚਾਰੀ ਪਹੁੰਚਿਆ, ਜਦ ਕਿ ਟੂਲ ਪਲਾਜ਼ਾ ਭਰ ਭਰ ਕੇ ਲਿਆ ਜਾ ਰਿਹਾ ਹੈ, ਤੇ ਨਾ ਹੀ ਕੋਈ ਉੱਥੇ ਸੜਕ ਸੁਰੱਖਿਆ ਮੁਹਿੰਮ ਦਾ। ਇਸ ਸਮੇਂ ਸਾਡੇ ਪੱਤਰਕਾਰਾਂ ਨੇ ਜਦ ਕੱਥੂ ਨੰਗਲ ਐਸਐਚਓ ਨਾਲ ਗੱਲਬਾਤ ਕੀਤੀ, ਉਹਨਾਂ ਨੇ ਉੱਥੇ ਦੋ ਮੁਲਾਜ਼ਮ ਤੁਰੰਤ ਭੇਜ ਦਿੱਤੇ। ਇਸ ਕਰਕੇ ਉਹਨਾਂ ਦੀ ਸ਼ਲਾਘਾਯੋਗ ਕਿ ਉਹਨਾਂ ਵੱਲੋਂ ਜਿਹੜਾ ਤੁਰੰਤ ਭੇਜਿਆ ਗਿਆ, ਪਰ ਲੋਕਾਂ ਵਿੱਚ ਫਿਰ ਵੀ ਰੋਸ ਪਾਇਆ ਗਿਆ ਵੀ ਸਾਡੇ ਇੰਨੇ ਚਿਰ ਤੋਂ ਐਂਬੂਲੈਂਸ ਵੀ ਨਹੀਂ ਪਹੁੰਚੀ। ਦੇਖੋ ਅੱਗੇ ਖਾਸ ਰਿਪੋਰਟ। ਆ ਲਿਆ।
ਮੁੰਡਾ ਮੇਰੀ ਦਾ ਜੀ।
ਅੱਛਾ ਜੀ।
ਆ ਸਾਰਾ ਕ- ਕੁੱਤੇ ਕੰਮ ਜਾਂ ਘੰਟਾ ਹੋ ਗਿਆ ਤੁਹਾਡੇ ਸਾਹਮਣੇ। ਆ ਬੰਦੇ ਨੇ ਕੀ ਕੀਤਾ? ਸਾਹ ਚੱਲਦੇ ਸੀ ਬੰਦੇ ਦੇ, ਆ ਐਂਬੂਲੈਂਸ ਹੁਣ ਆਈ ਜੇ। ਆ ਟਾਈਮ ਵੇਖ ਲਓ ਕਿੰਨਾ ਆ, ਘੰਟਾ ਅੱਧਾ ਘੰਟਾ ਹੋ ਚੱਲਿਆ ਜੇ। ਆ ਇਹ ਹੈਲਪਲਾਈਨ ਤੇ ਫੋਨ ਕੀਤੇ ਨੂੰ ਦਸ ਚੌਦਾਂ ਆਏ ਤੇ ਦਸ ਬਵੰਜਾ ਆ ਗਏ ਜੇ। ਦਸ ਚੁਤਾਲੀ ਦਾ ਫੋਨ ਕੀਤਾ ਜੇ, ਅਜੇ ਤੱਕ ਹੁਣ ਐਂਬੂਲੈਂਸ ਆਈ।
ਅੱਛਾ।
ਕੋਈ ਪੁਲਿਸ ਲੈਣ ਵਾਲਾ ਦੂਜੇ ਨਹੀਂ ਆਏ, ਹਾਈਵੇ ਵਾਲੇ ਨਹੀਂ ਆਏ। ਹਾਈਵੇ ਵਾਲੇ ਉਹ ਆ ਗਏ, ਉਹ ਖਲੋਤੇ ਜੇ ਜੀ, ਅਜੇ ਤੱਕ ਉਹ ਗਾਂਹ ਨਹੀਂ ਹੋਏ। ਆ ਪੁਲਿਸ
ਨਹੀਂ, ਪਰ ਹਾਈਵੇ ਵਾਲਿਆਂ ਕੋਲ ਹਮੇਸ਼ਾ ਹੀ ਤੁਹਾਨੂੰ ਕੀ ਆਸ ਹੁੰਦੀ ਹੈ, ਕੋਈ ਟੂਲ ਪਲਾਜ਼ਾ ਲੈਂਦੇ
ਅੱਠ ਵੀਹ ਦੇ ਭਾਜੀ ਇਹਨੂੰ
ਯਾਰ ਦੋ
ਆ।
ਆਉਂਦੇ ਆ ਅੱਠ ਵੀਹ ਦੇ ਇਹ ਕਾਰੀ ਐਂਬੂਲੈਂਸ ਆ ਜੇ ਇਹੋ ਜਿਹੇ ਕੰਮ ਚ ਨਹੀਂ ਆਉਣੀਆਂ ਤੇ ਹੈ।
ਘੰਟੇ ਭੈਣ ਚੋਦ, ਦੋ ਘੰਟੇ ਹੋ ਗਿਆ, ਦੋ ਕਿਲੋਮੀਟਰ ਪਿੰਡ ਹੀ, ਦੋ ਕਿਲੋਮੀਟਰ ਦਾ ਪਿੰਡ ਹੀ ਅਗਲੇ ਪੁਲ- ਇੱਥੋਂ ਟੂਲ ਪਲਾਜ਼ੇ ਤੋਂ ਅਜੇ ਨਹੀਂ ਆ ਸਕਦੇ। ਇੱਕ ਸੌ ਅੱਠ ਤੇ ਫੋਨ ਨਹੀਂ ਚੁੱਕਦੇ।
ਨੈਸ਼ਨਲ ਹਾਈਵੇ ਵਾਲਿਆਂ ਦੇ ਤਾਂ ਵੈਸੇ ਜ਼ਿੰਮੇਵਾਰੀ ਬਣਦੀ ਹੈ ਵੀ ਉਸੇ ਵੇਲੇ ਆਉਣ ਦੀ।
ਬੰਦੀ ਆ ਤੇ ਦੱਲੇ ਭੈਣ ਚੋਦ ਸਾਰੇ ਕੁੱਤੇ ਆ।
ਵੀਰ ਜੀ, ਅੱਧਾ ਪੌਣਾ ਘੰਟਾ ਹੋ ਗਿਆ ਫੋਨ ਕੀਤਾ ਨੂੰ, ਪੌਣਾ ਘੰਟਾ ਹੋ ਗਿਆ ਬੰਦੇ ਇੱਥੇ ਮਰੇ ਨੂੰ। ਤੇ ਮੰਨ ਲਾ ਬੰਦੇ ਜਾਣੋ ਜਾਂ ਡੈਥ ਹੋ ਗਿਆ, ਭੇਜ ਨਾ।
ਆ ਪੁਲਿਸ ਵਾਲੇ ਜਿਹੜੇ ਸੁੱਤੇ ਰਹਿੰਦੇ ਇੱਥੇ, ਪੁਲਿਸ ਵਾਲੇ ਪੁਲਿਸ ਵਾਲੇ ਵਾਲਾ ਮੈਂ ਵਿਖਾਵਾਂ, ਮੈਂ ਵੇਖਿਆ ਸੀ, ਉਹ ਮੇਰੀ ਗੱਡੀ ਲੱਗੀ ਪਾਖਰਪੁਰ ਸੁੱਤੇ ਸੀ। ਪਾਖਰਪੁਰ ਪੁਲਿਸ ਵਾਲੇ ਸੁੱਤੇ ਸੀ। ਇਹਨਾਂ ਨੂੰ ਹੁਣ ਇਹ ਕਹਿ ਰਹੇ ਇੱਥੇ ਆ ਪੈਸੇ, ਇੱਥੇ ਪੈਸਿਆਂ ਦੀ ਲੋੜ ਆ। ਵੇਖੀ ਕਿੱਦਾਂ ਲੁੱਟਣ ਹੁਣੇ ਜਾਂਦੀ ਸਾਰੀ ਪੁਲਿਸ। ਭਰ ਭਰ ਗੱਡੀਆਂ ਆ ਜਾਣੀਆਂ ਨੇ ਇੱਥੇ ਨਾਕੇ ਤੇ ਰਾਤ ਅੱਗੇ ਸ਼ਰਾਬ ਪੀ ਪੀ ਬੰਦਿਆਂ ਨੂੰ ਕੁੱਟਦੇ ਆ।
ਡੇਢ ਘੰਟਾ ਹੋ ਗਿਆ ਬੰਦਾ ਇੱਥੇ ਲੰਮੇ ਪਏ ਮਰਿਆ ਪਿਆ, ਕਿਸੇ ਨੂੰ ਪਰਵਾਹ ਨਹੀਂ ਐਂਬੂਲੈਂਸ ਦਾ।
ਬੰਦੇ ਜਦੋਂ ਜਾਣ ਹੀ ਕਈ ਪੁਰਾਣੇ ਹੋ ਗਏ ਬੰਦੇ ਜੋ ਸਕਦੇ ਆ, ਪਰ ਇਹ ਇਹਨਾਂ ਨੂੰ ਕੋਈ ਸ਼ਰਮ ਹੀ ਹੈ ਨਹੀਂ ਪੁਲਿਸ ਵਾਲਿਆਂ ਨੂੰ ਕੋਈ ਇਹਨਾਂ ਨੂੰ।
ਹਾਂਜੀ ਵੀਰ ਜੀ, ਕੀ ਨਾਂ ਜੀ ਆਪਣਾ?
ਵੀਰ ਜੀ, ਰਾਜੂ ਮੇਰਾ ਨਾਂ ਹੈ।
ਆਹ ਜਿਹੜਾ ਐਕਸੀਡੈਂਟ ਹੋਇਆ, ਕੀ ਕਾਰਨ ਆ?
ਵੀਰ ਜੀ, ਇਹ ਮੈਨੂੰ ਐਕਸੀਡੈਂਟ ਦਾ ਕੋਈ ਪਤਾ ਨਹੀਂ, ਉਹ ਸਾਹਮਣੇ ਢਾਬੇ ਵਾਲੇ ਨੇ ਇਤਲਾਹ ਕੀਤੀ ਆ। ਮੈਂ ਆਪਣੇ ਘਰ ਦੇ ਸਾਹਮਣੇ ਡੇਅਰੀ ਤੇ, ਉਹਨੇ ਕਿਹਾ ਵੀਰ ਇੱਦਾਂ ਕੋਈ ਬੰਦਾ ਮੈਨੂੰ ਡਰ ਜਿਹਾ ਲੱਗਣ ਡਿਆ। ਮੈਂ ਆਇਆ ਤੇ ਵੇਖਿਆ ਤੇ ਮੁੰਡਾ ਪਛਾਣਿਆ ਨਹੀਂ ਗਿਆ।
ਅੱਛਾ ਜੀ।
ਮੈਂ ਆਪਣੇ ਪਿੰਡ ਦੇ ਬੰਦੇ ਨੂੰ ਫੋਨ ਕੀਤਾ, ਉਹਦਾ ਭਰਾ ਸੀ ਤੇ ਉਹ ਕੋਈ ਕਾਰ ਵਾਲਾ ਕੋਈ ਕੋਈ ਪਤਾ ਨਹੀਂ ਕਿਹੜਾ ਅਣਪਛਾਤੀ ਮਾਰ ਗਿਆ।
ਅੱਛਾ ਜੀ।
ਮੈਨੂੰ ਕੋਈ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ, ਪਰ ਕੋਈ ਬੰਦਾ ਮਾਰ ਕੇ ਜਦੋਂ ਵੱਜਾ ਇਹ ਬੰਦਾ ਉਦੋਂ ਮੈਂ ਵੇਖਿਆ।
ਮ੍ਰਿਤਕ ਦਾ ਨਾਮ ਕੀ ਹੈ?
ਕਿਹਦਾ?
ਮ੍ਰਿਤਕ ਦਾ।
ਇਹਦਾ ਨਾਂ ਸ਼ਿੰਦਰ ਵੀਰ ਜੀ,
ਇਹ ਇਸੇ ਝੰਡੇ ਪਿੰਡ ਦਾ ਰਹਿਣ ਵਾਲਾ?
ਝੰਡੇ ਪਿੰਡ ਰਹਿਣ ਦਾ।
ਹਾਂਜੀ ਭਾਜੀ, ਤੁਸੀਂ ਨੈਸ਼ਨਲ ਹਾਈਵੇ ਤੇ ਇੱਕ ਐਕਸੀਡੈਂਟ ਹੋਇਆ ਵਾ ਨੌਜਵਾਨ ਦਾ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਹੁਣੇ ਸਾਨੂੰ ਫੋਨ ਗਿਆ ਸੀ ਕਿ ਇਹਦਾ ਐਕਸੀਡੈਂਟ ਹੋਇਆ ਜੀ ਆਪਾਂ ਚੱਬ ਝੰਡੇ ਪਿੰਡ ਦੇ ਕੋਲ, ਤੇ ਅਸੀਂ ਉਸ ਵੇਲੇ ਮੌਕੇ ਤੇ ਆ ਗਏ ਹਾਂ ਜੀ। ਆ ਕੇ ਦੇਖਿਆ ਜਿਹੜੀ ਜਿਹੜੀ ਆ, ਜਿਹੜਾ ਐਕਸੀਡੈਂਟ ਉਹਦੀ ਡੈਥ ਹੋ ਚੁੱਕੀ ਆ। ਕੀ ਨਾਮ ਜੀ?
ਇਹ ਜਸਵਿੰਦਰ ਸਿੰਘ ਪੁੱਤਰ ਅਮਰੀਕ ਸਿੰਘ, ਇਹਦੀ ਉਮਰ ਹੈਗੀ ਕਰੀਬ ਤੇਈ ਸਾਲ, ਜਿਹਦੀ ਮੌਕੇ ਤੇ ਡੈਥ ਹੋ ਚੁੱਕੀ ਹੈ ਜੀ।
ਜਸਵਿੰਦਰ ਸਿੰਘ, ਤੇਈ ਸਾਲ।
ਹੁਣ ਅਗਲੀ ਕਾਰਵਾਈ ਕੀ ਹੋਵੇਗੀ?
ਇਹਨੂੰ ਅਸੀਂ ਹੁਣ ਸਿਵਲ ਹਸਪੀਟਲ ਜਮ੍ਹਾਂ ਕਰਾਵਾਂਗੇ ਜੀ, ਪੋਸਟਮਾਰਟਮ ਹੋਏਗਾ, ਬਾਕੀ ਘਰਦਿਆਂ ਦੀ ਸਹਿਮਤੀ ਨਾਲ ਜੋ ਕਾਰਵਾਈ ਕਰਾਉਣੀ ਚਾਹਣਗੇ ਕਰਵਾਉਣ ਜੀ।
ਕੋਈ ਪਤਾ ਲੱਗਾ ਵੀ ਕਾ- ਜਿਹੜਾ ਐਕਸੀਡੈਂਟ ਹੋਇਆ ਕਿਸ ਕਾਰਨ ਹੋਇਆ ਵਾ?
ਕਰਾਂਗੇ ਜੀ, ਵੈਰੀਫਾਈ ਕਰਾਂਗੇ ਜੀ।
ਠੀਕ।